ਇਸ ਵੇਲੇ ਮੌਜੂਦ ਹਾਂ ਤਲਵਾੜਾ ਦੇ ਵਿੱਚ। ਦੱਸ ਦਈਏ, ਠੇਕਾ ਮੁਲਾਜ਼ਮਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਕਿਸ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਗੱਲਬਾਤ ਉਹਨਾਂ ਨਾਲ ਕਰਨਾ। ਹਾਂਜੀ, ਕੀ ਨਾਂ ਆਪਣਾ ਜੀ?
ਮੇਰਾ ਨਾਮ ਹਰਦੇਵ ਸਿੰਘ ਹੈ ਜੀ। ਮੈਂ ਪਾਵਰਕਾਮ ਟਰਾਂਸਕੋ ਕੰਟਰੈਕਚੁਅਲ ਵਰਕਰ ਯੂਨੀਅਨ ਦਾ ਪ੍ਰਧਾਨ ਹਾਂ ਇੱਥੇ ਤਲਵਾੜਾ ਸਰਕਲ ਮੁਕੇਰੀਆਂ ਹੈੱਡ ਤਲਵਾੜਾ ਦਾ। ਤੇ ਅੱਜ ਦਾ ਜਿਹੜਾ ਸਾਡਾ ਮੁੱਦਾ ਹੈ, ਸਾਡਾ ਪੱਕੇ ਰੁਜ਼ਗਾਰ ਦੀ ਮੰਗ ਨੂੰ ਲੈ ਕੇ ਹੈ, ਕਿਉਂਕਿ ਸਰਕਾਰ ਲਗਾਤਾਰ ਟਾਲ ਮਟੋਲ ਦੀਆਂ ਨੀਤੀਆਂ ਅਪਣਾ ਕੇ ਸਾਡੇ ਜਿਹੜੀਆਂ ਮੰਗਾਂ ਨੂੰ, ਹੱਕੀ ਮੰਗਾਂ ਨੂੰ ਦਰਕਿਨਾਰ ਕਰਦੇ ਹੋਏ ਆਪਣੀ ਧੌਣ ਦੇ ਵਿੱਚ ਕੀਲਾ ਰੱਖ ਕੇ ਸਾਈਡ ਤੇ ਬੈਠੀ ਹੋਈ ਹੈ। ਲਗਾਤਾਰ ਮੁਸ਼- ਮੁਲਾਜ਼ਮਾਂ ਦਾ ਜਿਹੜਾ ਕੱਚੇ ਮੁਲਾਜ਼ਮਾਂ ਦਾ ਉਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ, ਜਿਹੜਾ ਕਿ ਅੱਜ ਦੇ ਟਾਈਮ ਦੇ ਵਿੱਚ ਮਹਿੰਗਾਈ ਦੇ ਸਮੇਂ 'ਚ ਮੁਲਾਜ਼ਮ ਦਸ ਹਜ਼ਾਰ ਤਨਖਾਹ ਲਿਆ, ਉਹਦਾ ਗੁਜ਼ਾਰਾ ਕਰਨਾ ਬੜਾ ਮੁਸ਼ਕਲ ਹੈ। ਤੇ ਸਾਡੇ ਮੁਲਾਜ਼ਮਾਂ ਨੂੰ ਪਚਾਨਵੇਂ ਸੌ ਤੋਂ ਲੈ ਕੇ ਪੰਦਰਾਂ ਹਜ਼ਾਰ ਤੱਕ ਤਨਖਾਹ ਮਿਲਦੀ ਹੈ, ਜਿਹੜਾ ਕਿ ਟੈਕਨੀਕਲ ਸਟਾਫ ਵੀ ਹੈਗਾ ਆ, ਜਿਸ ਕਰਕੇ ਉਹਨਾਂ ਦਾ ਗੁਜ਼ਾਰਾ ਬੜਾ ਮੁਸ਼ਕਲ ਨਾਲ ਹੁੰਦਾ ਆ। ਇਸ ਕਰਕੇ ਅਸੀਂ ਪੱਕੇ ਰੁਜ਼ਗਾਰ ਦੀ ਮੰਗ ਅਤੇ ਆਪਣੀ ਜੌਬ ਸਿਕਿਉਰਿਟੀ ਦੀ ਮੰਗ ਨੂੰ ਲੈ ਕੇ ਅੱਜ ਆਪਣੀ ਤਿੰਨ ਰੋਜ਼ਾ ਹੜਤਾਲ ਦੇ ਵਿੱਚ ਸ਼ਮੂਲੀਅਤ ਕੀਤੀ ਹੈ।
ਦਸ ਪੰਦਰਾਂ ਹਜ਼ਾਰ ਦੇ ਨਾਲ ਮੁ- ਅਹ ਜਿਹੜਾ ਘਰ ਦਾ ਗੁਜ਼ਾਰਾ ਕਰਨਾ ਬਹੁਤ ਮੁਸ਼ਕਲ, ਕਿਸ ਤਰ੍ਹਾਂ ਫਿਰ ਘਰ ਦਾ ਗੁਜ਼ਾਰਾ ਚੱਲ ਰਿਹਾ?
ਸਰ, ਘਰ ਦਾ ਮੁਲਾਜ਼ਮਾਂ ਕਾਫੀ ਮੁਲਾਜ਼ਮ ਸਾਡੇ ਜਿਹੜੇ ਹੈਗੇ ਉਹ ਫਿਰ ਪਾਰਟ ਟਾਈਮ ਜੋਬ ਵੀ ਕਰਦੇ ਨੇ ਆਪਣੀ ਇਸ ਜੋਬ ਤੋਂ ਬਾਅਦ ਵਿੱਚ, ਤੇ ਕਈਆਂ ਦੇ ਵਿੱਚ ਫਿਰ ਆਪਣਾ ਖੇਤੀਬਾੜੀ ਦਾ ਸਾਧਨ ਵੀ ਹੈਗੇ ਨੇ। ਉਸ ਕਰਕੇ ਮੁਲਾਜ਼ਮ ਆਪਣੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਫਿਰ ਵੀ ਚਲਾ ਰਹੇ ਨੇ, ਜਿੱਦਾਂ ਕਿੱਦਾਂ ਕਰਕੇ ਚਲਾ ਰਹੇ ਨੇ ਅੱਜ ਕੱਲ੍ਹ ਮਹਿੰਗਾਈ ਦੀ ਮਹਿੰਗਾਈ ਦੇ ਸਮੇਂ ਦੇ ਵਿੱਚ। ਤੇ ਸਰਕਾਰ ਇਸ ਦੇ ਬਾਰੇ ਸੰਜੀਦਗੀ ਨਾਲ ਸੋਚਣ ਲਈ ਮਜਬੂਰ ਬਿਲਕੁਲ ਵੀ ਨਹੀਂ ਹੈਗੀ, ਕਿਉਂਕਿ ਲਗਾਤਾਰ ਅਸੀਂ ਜਿੰਨੀਆਂ ਵੀ ਮੀਟਿੰਗਾਂ ਕੀਤੀਆਂ ਆ, ਸਰਕਾਰ ਵੱਲੋਂ ਕੋਈ ਵੀ ਸਾਨੂੰ ਜਿਹੜੀ ਆਪਣੇ ਸਹਿਮਤੀ ਸਾਡੀਆਂ ਮੰਗਾਂ ਦੀ ਪੂਰੀ ਕਰਨ ਵਾਸਤੇ ਅਜੇ ਤੱਕ ਨਹੀਂ ਜੀ ਨਹੀਂ ਜਤਾਈ ਗਈ। ਹਮੇਸ਼ਾ ਲਾਰੇ ਲੱਪੇ ਲਾ ਕੇ ਹੀ ਸਾਨੂੰ ਸਾਰਿਆ ਗਿਆ ਆ। ਮੀਟਿੰਗਾਂ ਦੇ ਦਾ ਸਮਾਂ ਦੇਣ ਤੋਂ ਬਾਅਦ ਵੀ ਮੁੱਖ ਮੰਤਰੀ ਸਾਹਿਬ ਤੀਹ ਤੋਂ ਪੈਂਤੀ ਵਾਰ ਅਜੇ ਤੱਕ ਇੱਕ ਵਾਰ ਸਾਡੇ ਨਾਲ ਮੀਟਿੰਗ ਵਿੱਚ ਸ਼ਾਮਿਲ ਨਹੀਂ ਹੋਏ।
ਇ- ਇੱਧਰ ਇਹ ਨੌਜਵਾਨ ਵੀ ਹੋਣੇ ਜਿਨ੍ਹਾਂ ਦੇ ਘਰ ਦੀ ਜ਼ਿੰਮੇਵਾਰੀ ਉਹ ਨੌਜਵਾਨ ਦੇ ਉੱਪਰ ਹੋਣੀ ਹੈ, ਸਾਰੇ ਘਰ ਦੇ ਘਰ ਵੀ ਬਣਾਉਣਾ ਗਾ, ਹੋਰ ਵੀ ਦੇਖਣਾ, ਉਹ ਫਿਰ ਕਿਸ ਤਰ੍ਹਾਂ ਚੱਲੂਗਾ?
ਸਰ, ਜਿੱਦਾਂ ਦੇ ਤੁਸੀਂ ਹਾਲਾਤ ਅੱਜ ਕੱਲ੍ਹ ਦੇਖ ਲਿਓ, ਲਗਾਤਾਰ ਮਹਿੰਗਾਈ ਵੱਧ ਰਹੀ ਹੈ ਦਿਨੋਂ ਦਿਨ। ਮੁਲਾਜ਼ਮਾਂ ਦਾ ਦਸ ਹਜ਼ਾਰ ਨਾਲ ਤਾਂ ਆਪਣਾ ਘਰ ਦਾ ਗੁਜ਼ਾਰਾ ਤੇ ਕੀ ਛੱਡੋ ਵੀ ਇੱਕ ਪੰਦਰਾਂ ਦਿਨ ਦਾ ਗੁਜ਼ਾਰਾ ਕਰਨਾ ਬੜੀ ਮੁਸ਼ਕਲ ਹੋ ਜਾਂਦਾ, ਕਿਉਂਕਿ ਉਹਦੇ ਵਿੱਚੋਂ ਪੈਟਰੋਲ ਖਰਚਾ ਵੀ ਕੱਢਣਾ, ਡਿਊਟੀ ਤੇ ਆਉਣ ਜਾਣ ਦਾ ਸਮਾਂ ਵੀ ਜਿਹੜਾ ਉਹ ਮੁਕੱਰਰ ਕਰਨਾ, ਆਪਣੀ ਜਿਹੜਾ ਵਹੀਕਲ ਆ ਉਹਦੀ ਰਿਪੇਅਰ ਵਗੈਰਾ ਵੀ ਕਰਾਉਣੀ। ਇਸ ਕਰਕੇ ਲਗਾਤਾਰ ਪਰੇਸ਼ਾਨੀ ਵੱਧ ਰਹੀ ਹੈ। ਇਸ ਕਰਕੇ ਮੁਸ਼- ਮੁਲਾਜ਼ਮ ਕਾਫੀ ਤੁਸੀਂ ਦੇਖਿਆ ਹੋ ਸਕਦਾ ਵੀ ਜਿਹੜੇ ਹੈ ਉਹ ਥੋੜ੍ਹਾ ਜਿਹਾ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਨੇ ਲਗਾਤਾਰ ਮੁਲਾਜ਼ਮ। ਸਾਡੇ ਜਿਹੜੇ ਮੁਲਾਜ਼ਮ ਜਿਹੜੇ ਹੈਗੇ ਨੇ, ਕੁਝ ਮੁਲਾਜ਼ਮ ਕੰਮ ਕਰਦੇ, ਉਹਨਾਂ ਨੂੰ ਇੰਨਾ ਕੁ ਮਾਨਸਿਕ ਦਬਾਅ ਹੇਠ ਕੰਮ ਕਰਵਾਇਆ ਜਾ ਰਿਹਾ ਤੇ ਮ- ਆਪ ਵੀ ਮੁਲਾਜ਼ਮ ਕਰ ਰਹੇ ਨੇ, ਤੇ ਕਈ ਵਾਰ ਹਾਦਸੇ ਇੱਦਾਂ ਦੇ ਵਾਪਰ ਜਾਂਦੇ ਜਿਨ੍ਹਾਂ ਕਰਕੇ ਕਈ ਵਾਰ ਸਾਡੇ ਮੁਲਾਜ਼ਮ ਸਾਥੀਆਂ ਨੂੰ ਜਾਨ ਵੀ ਗਵਾਉਣੀ ਪਈ। ਜਿਵੇਂ ਕਿ ਤੁਸੀਂ ਸੀ ਐਚ ਬੀ 'ਚ ਦੇਖ ਸਕਦੇ ਹੋ, ਜਿਹੜੀ ਲਾਈਨ ਦੀ ਰਿਪੇਅਰ ਕਰਦੇ ਹੋਏ ਕਈ ਵਾਰੀ ਆਪਣੀ ਗਲਤੀ ਹੋ ਨਾ ਹੋਣ ਦੇ ਬਾਵਜੂਦ ਵੀ, ਸੀਨੀਅਰ ਅਧਿਕਾਰੀਆਂ ਦੀ ਗਲਤੀ ਹੋਣ ਦੇ ਬਾਵਜੂਦ ਸਾਡੇ ਮੁਲਾਜ਼ਮਾਂ ਨੂੰ ਆਪਣੀ ਜਾਨ ਤੱਕ ਗਵਾਉਣੀ ਪੈ ਗਈ ਹੈ, ਜਿਸ ਕਰਕੇ ਸਾਨੂੰ ਬਹੁਤ ਪਰੇਸ਼ਾਨੀ ਸਾਡੇ ਮੁਲਾਜ਼ਮਾਂ ਨੂੰ ਹੈਗੀ। ਤੇ ਆਪਣੇ ਘਰ-ਬਾਰ ਦਾ ਖਰਚਾ ਚਲਾਉਣ ਦੇ ਖਾਤਰ ਸਾਡੇ ਮੁਲਾਜ਼ਮਾਂ ਨੂੰ ਦੋ ਦੋ ਤਿੰਨ ਤਿੰਨ ਡਿਊਟੀਆਂ ਵੀ ਕਰਨੀਆਂ ਪੈਂਦੀਆਂ, ਕਿਉਂਕਿ ਇੱਕ ਤਾਂ ਇੱਥੇ ਕਰਦੇ ਨੇ ਆਊਟਸੋਰਸਿੰਗ ਦੇ ਤੌਰ ਤੇ, ਤੇ ਪ੍ਰਾਈਵੇਟ ਤੌਰ ਤੇ ਵੀ ਕੰਮ ਕਰਨਾ ਪੈ ਰਿਹਾ ਮੁਲਾਜ਼ਮਾਂ ਨੂੰ ਆਪਣੇ ਘਰ ਦਾ ਖਰਚਾ ਚਲਾਉਣ ਵਾਸਤੇ।
ਇਸ ਨੂੰ ਲੈ ਕੇ ਤੁਹਾਡੀ ਕੋਈ ਗੱਲਬਾਤ ਹੋਈ ਹੈ? ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ ਇੱਥੇ ਕੋਈ?
ਸਰ, ਅੱਜ ਸਾਡੇ ਕੋਲ ਪ੍ਰਸ਼ਾਸਨ ਪ੍ਰਸ਼ਾਸਨਿਕ ਅਧਿਕਾਰੀ ਤਾਂ ਅੱਜ ਤੱਕ ਕੋਈ ਵੀ ਨਹੀਂ ਪਹੁੰਚਿਆ ਹੈਗਾ, ਲੇਕਿਨ ਅਸੀਂ ਨੌਂ ਨਵੰਬਰ ਨੂੰ ਜਿਹੜਾ ਤਰਨਤਾਰਨ ਵਿਖੇ ਜਿਮਨੀ ਚੋਣ ਤੋਂ ਪਹਿਲਾਂ ਇੱਕ ਝੰਡਾ ਮਾਰਚ ਕੀਤਾ ਸੀਗਾ, ਉਹਦੇ ਵਿੱਚ ਅਸੀਂ ਆਪਣਾ ਜਿਹੜਾ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਮੰਗ ਪੱਤਰ ਦੇ ਹੇਠ ਅਸੀਂ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਤੇ ਹਰੇਕ ਡਿਪਾਰਟਮੈਂਟ ਦੇ ਕੈਬਨਿਟ ਮਿਨਿਸਟਰ ਸਾਹਿਬ ਨੂੰ ਇਹ ਮੰਗ ਪੱਤਰ ਦਿੱਤਾ ਸੀ ਕਿ ਵੀ ਸਾਡੀਆਂ ਮੰਗਾਂ ਜਿਹੜੀਆਂ ਇਹਨਾਂ ਨੂੰ ਸਮਾਂ ਰਹਿੰਦੇ ਵਿਚਾਰਿਆ ਜਾਵੇ ਤੇ ਅਜੇ ਮੁਲਾ- ਮੁਲਾਜ਼ਮਾਂ ਦਾ ਜਿਹੜਾ ਰੁਜ਼ਗਾਰ ਹੈ ਉਹਨਾਂ ਨੂੰ ਪੱਕਾ ਰੁਜ਼ਗਾਰ ਮੁਹੱਈਆ ਕਰਾ ਕੇ ਉਹਨਾਂ ਦੀ ਬਣਦੀ ਤਨਖਾਹ ਜਿਹੜੀ ਹੈਗੀ ਉੱਨੀ ਸੌ ਅਠਤਾਲੀ ਮਿਨੀਮਮ ਵੇਜ ਐਕਟ ਦੇ ਅਨੁਸਾਰ ਪੰਦਰਵੀਂ ਲੇਬਰ ਕਾਨਫਰੰਸ ਜਿਹੜੀ ਸੀਗੀ ਉਹਦੇ ਅਨੁਸਾਰ ਜੋ ਤਨਖਾਹ ਬਣਦੀ ਉਹ ਸਾਡੇ ਮੁਲਾਜ਼ਮਾਂ ਨੂੰ ਦਿੱਤੀ ਜਾਵੇ, ਤਾਂ ਜੋ ਉਹਨਾਂ ਦਾ ਤੇ ਉਹਨਾਂ ਦੇ ਪਰਿਵਾਰ ਦਾ ਗੁਜ਼ਾਰਾ ਸੌਖੇ ਤਰੀਕੇ ਨਾਲ ਹੋ ਸਕੇ।
ਇੱਥੇ ਹੋਰ ਵੀ ਠੇਕਾ ਮੁਲਾਜ਼ਮ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਜੀ। ਕੀ ਨਾਂ ਆਪਣਾ ਜੀ?
ਮਹੇਸ਼ ਜੀ।
ਅੱਜ ਤੁਹਾਡੇ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ।
ਸਾਡੇ ਵੱਲੋਂ ਜੀ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਵੱਲੋਂ ਇੱਕ ਰੋਸ ਪ੍ਰਦਰਸ਼ਨ ਸਰਕਾਰ ਦੇ ਖਿਲਾਫ ਕੀਤਾ ਜਾ ਰਿਹਾ। ਸਰਕਾਰ ਦੀਆਂ ਗੰਦੀਆਂ ਨੀਤੀਆਂ ਕਰਕੇ ਠੇਕਾ ਮੁਲਾਜ਼ਮ, ਆਊਟਸੋਰਸਿੰਗ ਮੁਲਾਜ਼ਮ ਕਾਮੇ ਤਾਂ ਦੁਖੀ ਹੋ ਚੁੱਕੇ ਹਨ। ਇਸ ਕਰਕੇ ਅੱਜ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ।
ਅਗਰ ਜੇਕਰ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੀ ਤੁਹਾਡੇ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ?
ਜੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਸਾਡੀਆਂ ਜਾਇਜ਼ ਮੰਮਾ- ਮੰਗਾਂ ਨੂੰ ਨਹੀਂ ਮੰਨਦੀ ਤਾਂ ਸ- ਚੋਣ ਜਾਬਤਾ ਲੱਗਣ ਵਾਲਾ ਹੈ ਤੇ ਉਸ ਦੇ ਵਿੱਚ ਸਰਕਾਰ ਨੂੰ ਮੂੰਹ ਤੋੜ ਕੇ ਆਊਟਸੋਰਸਿੰਗ ਜਵਾਬ ਦੇਗਾ ਜੀ।
ਗੱਲਬਾਤ ਕੀਤੀ ਹੈ ਠੇਕਾ ਮੁਲਾਜ਼ਮਾਂ ਦੇ ਨਾਲ, ਜਿਨ੍ਹਾਂ ਵੱਲੋਂ ਦੱਸਿਆ ਗਿਆ ਵੀ ਜੇਕਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤਿੱਖਾ ਰੋਸ ਪ੍ਰਦਰਸ਼ਨ ਵੀ ਕੀਤਾ ਜਾਵੇਗਾ। ਦੱਸ ਦਈਏ, ਇਹ ਵੀ ਕਿਹਾ ਗਿਆ ਵੀ ਦਸ ਪੰਦਰਾਂ ਹਜ਼ਾਰ ਦੇ ਨਾਲ ਘਰ ਦਾ ਗੁਜ਼ਾਰਾ ਕਰਨਾ ਬਹੁਤ ਮੁਸ਼ਕਲ ਹੈ। ਨਵੀਂ ਖਬਰ ਲੈ ਕੇ ਜਲਦ ਮਿਲਾਂਗੇ, ਤੁਸੀਂ ਦੇਖਦੇ ਰਹੋ Punjab Nation News.